ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਸੋ ਅੱਜ ਗੱਲ ਆਪਾਂ ਇੱਕ ਅਜਿਹੀ ਮੰਡੀ ਦੀ ਕਰਨੀ ਆ ਜਿੱਥੇ ਨਾ ਹੀ ਕੋਈ ਸਬਜ਼ੀ ਆਉਂਦੀ ਹੈ ਤੇ ਨਾ ਹੀ ਕਿਸੇ ਹੋਰ ਖੇਤੀਬਾੜੀ ਦੇ ਨਾਲ ਸੰਬੰਧਤ ਉਹ ਮੰਡੀ ਆ ਤੇ ਨਾ ਹੀ ਉਹ ਜਾਨਵਰਾਂ ਦੇ ਨਾਲ ਸੰਬੰਧਤ ਮੰਡੀ ਆ ਉਹ ਇੱਕ ਅਜਿਹੀ ਮੰਡੀ ਆ ਜਿੱਥੇ ਦੂਲੇ ਵੇਚੇ ਜਾਂਦੇ ਨੇ ਜੀ ਹਾਂ ਇੱਕ ਅਜਿਹੀ ਮੰਡੀ ਆਪਣੇ ਭਾਰਤ ਦੇ ਵਿੱਚ ਸਥਿਤਾ ਅੱਜ ਆਪਾਂ ਉਹਦੀ ਗੱਲ ਕਰਨੀ ਆ ਜਿੱਥੇ ਕਿ ਲਾੜੇ ਵਿਕਦੇ ਨੇ ਤੇ ਕਿਹੜੇ ਆਪਣੇ ਭਾਰਤ ਦੇ ਕੋਨੇ ਦੇ ਵਿੱਚ ਉਹ ਲਾੜੇ ਵਿਕਦੇ ਨੇ ਅੱਜ ਆਪਾਂ ਉਸ ਸੰਬੰਧ ਵਿੱਚ ਗੱਲਬਾਤ ਕਰਨੀ ਆ ਸੋ ਇੱਕ ਵਾਰੀ ਤਾਂ ਤੁਸੀਂ ਵੀ ਹੈਰਾਨ ਹੋਏ ਹੋਵੋਗੇ ਇਹ ਗੱਲ ਸੁਣ ਕੇ ਕਿ ਲਾੜਿਆਂ ਦੀ ਮੰਡੀ ਲੱਗਦੀ ਆ ਤੇ ਆਓ ਅੱਜ ਆਪਾਂ ਤੁਹਾਨੂੰ ਇਸ ਲਾੜਿਆਂ ਦੀ ਮੰਡੀ ਬਾਰੇ ਜਾਣਕਾਰੀ ਦਿੰਦੇ ਆ ਦੋਸਤੋ ਆਪਾਂ ਅਕਸਰ ਹੀ ਦੁੱਲਾ ਮਿਲ ਗਿਆ ਜਾਂ ਲਾੜਾ ਮਿਲ ਗਿਆ ਤਾਂ ਸੁਣਦੀ ਰਹਿੰਦੇ ਆ ਪਰ ਤੁਸੀਂ ਇਹ ਕਦੇ ਨਹੀਂ ਸੁਣਿਆ ਹੋਣਾ ਕਿ ਲੜਾ ਵਿਕ ਗਿਆ ਪਰ ਇਹ ਸੱਚ ਆ ਭਾਰਤ ਦੇ ਵਿੱਚ ਇੱਕ ਅਜੀਹਾ ਥਾਂ ਹੈ ਜਿੱਥੇ ਲਾੜਿਆਂ ਦੀ ਮੰਡੀ ਲੱਗਦੀ ਆ ਜਿਵੇਂ ਕਿ ਆਪਾਂ ਸ਼ੁਰੂ ਦੇ ਵਿੱਚ ਦੱਸਿਆ ਉਹਨਾਂ ਦੀ ਬੋਲੀ ਲਾਈ ਜਾਂਦੀ ਆ ਦਰਸਲ ਇਹ ਰਸਮ ਬਿਹਾਰ ਦੇ ਇੱਕ ਖਾਸ ਇਲਾਕੇ ਦੇ ਵਿੱਚ ਹੁੰਦੀ ਆ ਜਿੱਥੇ ਹਰ ਸਾਲ ਲਾੜੇ ਵਿੱਚੇ ਜਾਂਦੇ ਨੇ ਅਤੇ ਉਹਨਾਂ ਦੀ ਇੱਕ ਰੇਟ ਲਿਸਟ ਆ ਜਿਹੜੀ ਉਹ ਵੀ ਹੁੰਦੀ ਆ ਤੁਸੀਂ ਇਹ ਸੋਚ ਰਹੇ ਹੋਵੋਗੇ ਕਿ ਇਹ ਕੋਈ ਮਜ਼ਾਕ ਹੈ ਪਰ ਇਹ ਅਸਲ ਸੱਚਾਈ ਹੈ ਇੱਥੇ ਕੁੜੀ ਵਾਲੇ ਆਉਂਦੇ ਨੇ ਲੜਕੇ ਦੀ ਬੋਲੀ ਲਗਾਉਂਦੇ ਨੇ ਅਤੇ ਫਿਰ ਆਪਣੀ ਧੀ ਨੂੰ ਉਸ ਦੇ ਨਾਲ ਵਿਆਹ ਦਿੰਦੇ ਨੇ ਤੇ ਆਓ ਆਪਾਂ ਹੁਣ ਇਹਦੇ ਬਾਰੇ ਹੋਰ ਜ਼ਿਆਦਾ ਜਾਣਕਾਰੀ ਲੈਂਦੇ ਆਂ ਇਹ ਦੂਲੇ ਦੀ ਮੰਡੀ ਹੈ ਜਿਹੜੀ ਲਾੜਿਆਂ ਦੀ ਮੰਡੀ ਆ ਇਹ ਲੱਗਦੀ ਕਿੱਥੇ ਆ ਇਹਦੇ ਬਾਰੇ ਗੱਲ ਕਰਦੇ ਆਂ ਬਿਹਾਰ ਦੇ ਮਧੂਬਨੀ ਜ਼ਿਲ੍ਹੇ ਦੇ ਵਿੱਚ ਇਸ ਮੰਡੀ ਨੂੰ ਸੋਰਾਠ ਸਵਾ ਕਿਹਾ ਜਾਂਦਾ ਬਿਹਾਰ ਦੇ ਮਧੂਬਨੀ ਜ਼ਿਲ੍ਹੇ ਦੇ ਵਿੱਚ ਇਸ ਮੰਡੀ ਨੂੰ ਸੋਰਾਠ ਸਵਾ ਕਿਹਾ ਜਾਂਦਾ ਇਹ ਮੰਡੀ ਹਰ ਸਾਲ ਜੂਨ ਤੋਂ ਜੁਲਾਈ ਦੇ ਮਹੀਨੇ ਵਿੱਚ ਲੱਗਦੀ ਆ ਇੱਥੇ ਵਿਆਹ ਲਈ ਜੋਗ ਲੜਕੇ ਅਤੇ ਲੜਕੀਆਂ ਆਉਂਦੇ ਆ ਇਸ ਮੰਡੀ ਵਿੱਚ ਕਈ ਦੂਲੇ ਆਉਂਦੇ ਨੇ ਲਾੜੇ ਆਉਂਦੇ ਆ ਕੁੜੀ ਵਾਲੇ ਉਹਨਾਂ ਦੀ ਪੜ੍ਹਾਈ ਪਰਿਵਾਰ ਪਿਛੋਕੜ ਲੜਕੇ ਦੀ ਕਮਾਈ ਤੇ ਕੁੰਡਲੀ ਇਹ ਸਾਰੀਆਂ ਚੀਜ਼ਾਂ ਦੇਖਦੇ ਨੇ ਤੇ ਇਹ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਲੜਕੇ ਦੀ ਜਿਹੜੀ ਆ ਲਾੜੇ ਦੀ ਆ ਉਹ ਚੋਣ ਕੀਤੀ ਜਾਂਦੀ ਆ ਤੇ ਇਹਦੇ ਬਾਰੇ ਆਪਾਂ ਥੋੜਾ ਜਿਹਾ ਹੋਰ ਜਾਣਦੇ ਆ ਇਹ ਜਿਹੜੀ ਲਾੜਿਆਂ ਦੀ ਮੰਡੀ ਆ ਇਹਦੀ ਪ੍ਰਾਚੀਨ ਜਿਹੜੀ માનਤਾ ਵਾ ਉਹ ਕੀ ਆ ਉਹ ਵੀ ਆਪਾਂ ਜਾਣਦੇ ਆ ਇਹ ਪਰੰਪਰਾ ਜਿਹੜੀ ਪਿਛਲੇ 700 ਸਾਲਾਂ ਤੋਂ ਚੱਲੀ ਆ ਰਹੀ ਆ ਇਹ ਜਿਹੜੀ ਦੂਲੇ ਵਿੱਚ ਨਾਲੀ ਜਿੱਥੇ ਵਿਕਦੇ ਨੇ ਮੰਡੀ ਦੇ ਵਿੱਚ ਲਾੜਿਆਂ ਵੇਖਣ ਵਾਲੀ ਜਿਹੜੀ ਪਰੰਪਰਾ ਪਿਛਲੇ 700 ਸਾਲਾਂ ਤੋਂ ਚੱਲੀ ਆ ਰਹੀ ਆ ਉਸ ਸਮੇਂ ਗੁਰੂ ਕੋਲ ਤੋਂ ਸਿੱਧਾ ਲੜਕਿਆਂ ਨੂੰ ਇਸ ਸਭਾ ਵਿੱਚ ਲਿਆਂਦਾ ਜਾਂਦਾ ਸੀ 700 ਸਾਲ ਪਹਿਲਾਂ ਅਤੇ ਇਸ ਦੀ ਸ਼ੁਰੂਆਤ ਮੈਥਿਲ ਬ੍ਰਾਹਮਣਾਂ ਅਤੇ ਕਾਇਸਥਾਂ ਵੱਲੋਂ ਕੀਤੀ ਗਈ ਸੀ ਗੁਰੂ ਕੋਲ ਦੇ ਨੌਜਵਾਨਾਂ ਦੀ ਚੋਣ ਕਰਨ ਤੋਂ ਬਾਅਦ ਇੱਥੇ ਪਰਿਵਾਰ ਆਪਣੀਆਂ ਧੀਆਂ ਦੇ ਵਿਆਹ ਕਰਦੇ ਸੀ ਇਹ ਤੇ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਂਦਾ ਸੀ ਕਿ ਲੜਕੇ ਅਤੇ ਲੜਕੀ ਦੇ ਪਰਿਵਾਰ ਦੇ ਵਿੱਚ ਕੋਈ ਵੀ ਰਿਸ਼ਤਾ ਨਾ ਹੋਵੇ। ਸ਼ੁਰੂਆਤ ਵਿੱਚ ਸਿਰਫ ਬ੍ਰਾਹਮਣ ਤੇ ਕਾਇਸਤਾਂ ਲਈ ਸੀ ਪਰ ਹੁਣ ਇਹ ਸਭ ਸਾਰਿਆਂ ਲਈ ਹੁਣ ਖੁੱਲਾ ਵਾ। ਇਸ ਮੰਡੀ ਦੇ ਵਿੱਚ ਅਨੋਖੀਆਂ ਜਿਹੜੀਆਂ ਨੇ ਮੰਗਾਂ ਵੀ ਸਾਹਮਣੇ ਆਉਂਦੀਆਂ। ਉਹ ਮੰਗਾਂ ਨੇ ਜਿਹੜੀਆਂ ਦੂਲੇ ਦੇ ਸਕੂਲ ਦੇ ਸਰਟੀਫਿਕੇਟ ਤੋਂ ਲੈ ਕੇ ਜਨਮ ਸਰਟੀਫਿਕੇਟ ਸੈਲਰੀ ਦੀ ਸਲਿੱਪ ਉਹ ਵੀ ਮੰਗੀ ਜਾਂਦੀ ਆ ਜਦੋਂ ਤੱਕ ਕੁੜੀ ਵਾਲੇ ਲੜਕੇ ਨਾਲ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਹੋ ਜਾਂਦੇ ਉਦੋਂ ਤੱਕ ਇਹ ਵਿਆਹ ਪੱਕਾ ਜਿਹੜਾ ਨਹੀਂ ਹੁੰਦਾ ਤੇ ਇਸ ਮੰਡੀ ਦੀ ਸਭ ਤੋਂ ਜ਼ਰੂਰੀ ਗੱਲ ਲੜਕੇ ਤੇ ਲੜਕੀ ਦਾ ਗੋਤਰਾ ਗੋਤ ਇਹਨੂੰ ਧਿਆਨ ਦੇ ਵਿੱਚ ਰੱਖ ਕੇ ਸਾਰੀ ਗੱਲ ਆ ਜਿਹੜੀ ਵਿਆਹ ਦੇ ਅੱਗੇ ਵਧਾਈ ਜਾਂਦੀ ਆ ਸੋ ਇਹ ਕਿਵੇਂ ਦੀ ਲੱਗੀ ਜਾਣਕਾਰੀ ਤੁਹਾਨੂੰ ਇਸ ਲਾੜਾ ਮੰਡੀ ਦੀ ਦੁੱਲਾ ਮੰਡੀ ਦੀ ਕਿਉਂਕਿ ਆਪਾਂ ਅਕਸਰ ਹੀ ਮੰਡੀਆਂ ਬਾਰੇ ਸੁਣਦੇ ਆਂ ਜਾਨਵਰਾਂ ਦੀਆਂ ਮੰਡੀਆਂ ਲੱਗਦੀਆਂ ਨੇ ਜਿੱਥੇ ਜਾਨਵਰ ਖਰੀਦੇ ਜਾਂਦੇ ਆ ਵੇਚੇ ਜਾਂਦੇ ਆ ਅਨਾਜ ਦੇ ਨਾਲ ਸੰਬੰਧਿਤ ਮੰਡੀਆਂ ਲੱਗਦੀਆਂ ਨੇ ਕਿਸਾਨੀ ਦੇ ਨਾਲ ਸੰਬੰਧਿਤ ਮੰਡੀਆਂ ਲੱਗਦੀਆਂ ਨੇ ਪਰ ਇਹ ਹੈ ਜਿਹੜੀ ਭਾਰਤ ਦੇ ਦੇਸ਼ ਦੇ ਭਾਰਤ ਦੇਸ਼ ਦੇ ਵਿੱਚ ਆਪਣੇ ਵਿੱਚ ਇੱਕ ਅਨੋਖੀ ਮੰਡੀ ਆ ਜਿੱਥੇ ਦੂਲੇ ਵਿਕਦੇ ਨੇ ਲਾੜੇ ਵਿਕਦੇ ਨੇ ਸੋਹੇ ਜਾਣਕਾਰੀ ਤੁਹਾਨੂੰ ਕਿੱਦਾਂ ਨਹੀਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਹੋਰ ਬਹੁਤ ਸਾਰੀਆਂ ਇਦਨੀਆਂ ਜਾਣਕਾਰੀਆਂ ਅਸੀਂ ਲੈ ਕੇ ਆਉਂਦੇ ਰਵਾਂਗੇ ਹਾਜ਼ਰ ਹੁੰਦੇ ਰਵਾਂਗੇ ਸੋ ਮੈਨੂੰ ਦਿਓ ਇਜਾਜ਼ਤ ਬਹੁਤ ਬਹੁਤ ਧੰਨਵਾਦ